ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾਂ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਬਿਲਕੁਲ ਸੇਰੋਂ ਵਾਲਾ ਟੋਲ ਪਲਾਜ਼ਾ। ਪਸ਼ੂ ਦੋਸਤੋ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਟੋਟਲ ਜਿਹੜੇ ਹੈਗੇ ਦੋਸਤੋ ਮੱਝਾਂ ਝੋਟੀਆਂ ਪੰਜ ਦਿਖਾਉਣੀਆਂ ਤੇ ਇੱਕ ਵੈੜ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਸੋ ਬਿਲਕੁਲ ਤਾਜ਼ੀ ਸੂਈ ਸਵਾਈ ਵੈੜ ਆ, ਟੋਟਲ ਛੇ ਨਗ ਨੇ। ਛੇ ਨਗਾਂ ਦੀ ਪੂਰੀ ਡਿਟੇਲ ਜਿਹੜੀ ਆ ਉਹ ਵੀਰ ਰਾਜਵੀਰ ਸਿੰਘ ਤੇ ਵੀਰ ਸੋਨੇ ਤੋਂ ਪੂਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਰੇਟ ਭਾਅ ਪੜਤਾ, ਕਿੰਨਾ ਦੁੱਧ ਮਿਲਕ ਹਾਜ਼ਰ ਆ ਦੋਸਤੋ ਇਹਨਾਂ ਪਸ਼ੂਆਂ ਦੇ ਥੱਲੇ, ਪੂਰਾ ਵੇਰਵਾ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਅੱਜ ਅਠਾਰਾਂ ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰ ਕਰਦੇ ਪਏ ਆ। ਕੱਲ੍ਹ ਨੂੰ ਮਾਰਨਿੰਗ ਉੱਨੀ ਨਵੰਬਰ ਨੂੰ ਸਵੇਰ ਛੇ ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਜਦੋਂ ਦੋਸਤੋ ਵੀਡੀਓ ਤੁਸੀਂ ਦੇਖਦੇ ਹੋ ਉਸ ਤੋਂ ਬਾਅਦ ਦੀ ਗੱਲ ਆ ਵੀ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ ਚੌਂ ਥਣਾਂ ਦੀ। ਸੋ ਇਹ ਜਿਹੜੀ ਦੋਸਤੋ ਫਸਟਲੀ ਇੱਕ ਰਿਕਵੈਸਟ ਆਪਣੀ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਦੇ ਲਈ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਉਸਮੇ ਕਰਨੀ ਆ। ਪਹਿਲਾਂ ਵੀ ਕਾਫੀ ਵੀਡੀਓ ਦੋਸਤੋ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ। ਤੇ ਅੱਜ ਵੀ ਵੀਰ ਉਹਨਾਂ ਨੇ ਬਿਲਕੁਲ ਪੰਜ ਪਸ਼ੂ ਲਿਆਂਦੇ ਆ, ਕੱਲੇ ਕੱਲੇ ਪਸ਼ੂ ਨੂੰ ਤੋੜ ਕੇ ਤਸੱਲੀ ਨਾਲ ਦਿਖਾਇਆ ਜਾਊਗਾ। ਸੋ ਬਿਲਕੁਲ ਥਣ ਲੇਵੇ ਹਵਾਨੇ ਦੀ ਤਸੱਲੀ ਜਿਹੜੀ ਆ ਦੋਸਤੋ ਆਪਾਂ ਕਵਰੇਜ ਦੇ ਵਿੱਚ ਕਰ ਦਿਆਂਗੇ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਰਾਜਵੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸੋਨੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ।
ਠੀਕ ਠਾਕ ਸਿਹਤਾਂ ਰਾਜੀ?
ਵਧੀਆ ਜੀ, ਗੁਰੂ ਮਹਿਰ।
ਵਧੀਆ ਜੀ ਸੰਧੂ ਸਾਹਿਬ।
ਠੀਕ ਹੈ ਭਰਾ।
ਹਾਂਜੀ ਸੰਧੂ,
ਅੱਛਾ ਰਾਜਵੀਰ, ਅੱਜ ਜਿੱਦਾਂ ਜ਼ਿਕਰ ਕਰਤਾ ਟੋਟਲ ਛੇ ਨਗ ਆਪਣੇ ਕੋਲ ਤੇ ਪਸ਼ੂ ਸਾਰੇ ਆਲਮੋਸਟ ਸਾਰੇ ਸੂਏ ਸਵਾਏ ਆ।
ਹਾਂਜੀ ਹਾਂਜੀ ਸੰਧੂ ਸਾਹਿਬ। ਨਹੀਂ ਸੰਧੂ ਸਾਹਿਬ, ਇੱਕ ਮੈਂ ਗੱਭਣ ਆ, ਬਾਕੀ ਆਪਣੀਆਂ ਚਾਰ ਮੈਂ ਹੀ ਸੂਈਆਂ ਵਾ ਤੇ ਗਾਂ ਵੀ ਸੂਈ ਆ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਸੰਧੂ, ਹਾਂਜੀ
ਤੇ ਕਰ ਕਰੀਏ ਵੇਰਵਾ ਸਾਂਝਾ, ਕਿਹੜੇ ਬੰਨੇ ਕਰਦੇ ਆ?
ਇੱਧਰੋਂ ਸ਼ੁਰੂ ਕਰ ਲਈਏ ਗੱਭਣ ਤੋਂ ਜੀ।
ਇਧਰੋਂ ਹੀ ਆ ਜਾਓ ਜੀ ਸੰਧੂ ਸਾਹਿਬ, ਗੱਭਣ ਵਾਲੀ ਮੈਂ ਤੋਂ ਹੀ ਆ ਰਹੀ ਹੈ ਜੀ।
ਬਿਲਕੁਲ ਜੀ। ਸੋ ਗੱਬਣ ਤੋਂ ਦੋਸਤੋ ਸਟਾਰਟ ਕਰ ਦਿੰਦੇ ਆ, ਬਾਕੀ ਪਸ਼ੂ ਸਾਰੇ ਸੂਏ ਸਵਾਏ ਆ।
ਹਾਂਜੀ,
ਤੇ ਗੱਬਣ ਇਸ ਮੱਝ ਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੰਧੂ ਸਾਹਿਬ ਮੈਂ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੇਲੋ ਕਰਮ ਵਾਲੀ ਨੂੰ ਕੀ ਥਣ ਭਾਂਡਾ ਲੱਗਾ।
ਹੂੰ ਵੀ ਕਮਾਲਾਂ ਕਰੀ ਬੈਠੀ ਹੈ ਹੈ
ਇਹ ਭਰਾ ਰਹਿ ਗੜੀ ਨਿਕਲੇ ਸੱਜਣ ਨੂੰ ਹੁੰਦੀ ਹੈ।
ਹਾਂਜੀ, ਨੀਲੀ ਰਾਵੀ ਦਾ ਇਹਨੂੰ ਮਤਲਬ ਕ੍ਰੋਸ ਹੀ ਕਹਿ ਸਕਦੇ, ਪਿਓਰ ਨਹੀਂ ਨੀਲੀ ਰਾਵੀ ਆਉਂਦੀ, ਪਰ ਹੈ ਨੀਲੀ ਰਾਵੀ ਜੀ, ਮਤਲਬ ਪੈ ਜਾਂਦੀ ਆ ਬਾਕੀ।
ਹਾਂ, ਕ੍ਰੋਸ ਪੰਚ ਮਾਰਕਿੰਗ ਮੂਰਕਿੰਗ ਚਲੋ ਹੈਗੀ ਆ, ਕ੍ਰੋਸ ਵਿੱਚ ਆਪਾਂ ਕਹਿ ਲਈਏ।
ਹਾਂਜੀ ਹਾਂਜੀ, ਕ੍ਰੋਸ ਹੀ ਬਿਲਕੁਲ ਬਿਲਕੁਲ ਸੰਧੂ ਸਾਹਿਬ, ਜਿਹੜਾ ਕਿਸੇ ਨੇ ਕਹਿਣਾ ਆਪਾਂ ਪਹਿਲਾਂ ਕਹਿ ਦਿੰਦੇ ਆ, ਪਰ ਵੇਖੋ ਕਰਮ ਵਾਲੀ ਨੂੰ ਵੇਖੋ।
ਤੇ ਬਾਕੀ ਮੈਂ ਚੰਗੀ ਆ, ਮੈਂ ਚੰਗੀ ਆ। ਲਓ ਵੀ ਦੋਸਤੋ, ਲੋਹੜਿਆਂ ਦਾ ਜਿਹੜਾ ਦੋਸਤੋ ਥਣ ਲੇਵਾ ਲੱਗਾ ਤਾਂ ਬਿਲਕੁਲ ਆਰਡਰ ਦੀ ਕੁਆਲਿਟੀ ਵੇਖੋ ਕਾਫੀ ਸੋਹਣੀ,
ਇਹ ਹੁਣ ਕੋਈ ਵੀਰ ਮੇਰਾ ਆਪ ਹੀ ਜੱਜਮੈਂਟ ਲਾਵੇ ਵੀ ਇਹ ਕਿੰਨਾ ਦੁੱਧ ਦੇ ਸਕਦੀ ਆ।
ਠੀਕ ਆ। ਤੇ ਬਾਕੀ ਦੋਸਤੋ ਵਖਾਲੇ ਦੀ ਗੱਲ ਕਰ ਲਈਏ ਤਾਂ ਧੰਨ ਧੰਨ ਕਰਵਾਈ ਪਈ ਆ, ਠੀਕ ਆ ਜੀ, ਵਖਾਲੇ ਦੇ ਪਾਸਿਓਂ।
ਬਿਲਕੁਲ ਹਾਲੇ ਵੀ ਸੰਧੂ ਸਾਹਿਬ ਦੋ ਤਿੰਨ ਦਿਨ ਮੈਂ ਨਹੀਂ ਸੁਣਦੀ, ਦੋ ਤਿੰਨ ਦਿਨ ਮੈਂ ਇਹਨੂੰ ਕੋਈ ਚੱਕਰ ਨਹੀਂ ਆ।
ਹੂੰ ਤੇ ਰਾਜਵੀਰ ਸੂਆ ਵੀਰ ਦੂਜਾ ਕਿ ਤੀਜਾ ਹੋਊ?
ਸੰਧੂ ਸਾਹਿਬ ਉਹਨਾਂ ਦੂਜਾ ਹੀ ਕਿਹਾ ਜੀ, ਕੋਈ ਆਪਣੀ ਸਮਝ ਲਾ ਲੇ ਤੀਜਾ ਵਾ, ਪਰ ਮੇਰੇ ਹਿਸਾਬ ਨਾਲ ਤੇ ਆਪਾਂ ਚਲੋ ਮੋਸਟਲੀ ਡੰਗਰ ਲੈਂਦੇ ਹੀ ਆ, ਮੇਰੇ ਹਿਸਾਬ ਨਾਲ ਦੂਸਰਾ ਹੀ ਹੋ ਸਕਦੀ ਸੰਧੂ ਸਾਹਿਬ, ਤੀਸਰਾ ਵੀ ਹੋ ਸਕਦੀ ਆ ਵੀ ਆਪਣੇ ਕਿਹੜੇ ਘਰ ਦੀ ਹੈ ਸੰਧੂ ਸਾਹਿਬ, ਹਨਾ, ਘਰ ਦੀ ਹੋਵੇ ਫੇਰ ਤੇ ਆਪਾਂ ਤਸੱਲੀ ਦੇ ਸਕਦੇ ਆ।
ਹਾਂਜੀ ਹਾਂ, ਹੂੰ ਜ਼ੋਰ ਬਿਲਕੁਲ ਬਿਲਕੁਲ। ਸੋ ਬਿਲਕੁਲ ਠੀਕ ਆ।
ਪਰ ਮੇਰੇ ਖਿਆਲ ਨਾਲ ਚਲੋ ਬਾਕੀ ਆਪੋ ਆਪਣੀ ਸਮਝ ਆ ਸਾਰੇ ਵੀਰਾਂ ਭਰਾਵਾਂ ਦੀ, ਪਰ ਪੂਰੀ ਵੱਡੀ ਮਤਲਬ ਹਾਈਟ ਦੀ ਇਹ ਨਹੀਂ ਕੋਈ।
ਤੇ ਮੱਝ ਦੋਸਤੋ ਪੂਰੀ ਖਬਰਦਾਰ ਆ, ਆਰਡਰ ਦੀ ਕੁਆਲਿਟੀ ਸੋਹਣੀ ਆ, ਮੂੰਹ ਮੱਥੇ ਦੀ ਫੇਸ ਕੁਆਲਿਟੀ ਤੁਸੀਂ ਵੇਖ ਲਓ ਤੇ ਪਿੱਠ ਪੂੜਾ ਤੁਹਾਨੂੰ ਜ਼ਰੂਰ ਦਿਖਾਉਣੇ ਤਸੱਲੀ ਨਾਲ।
ਹਾਂਜੀ ਵੇਖੋ ਸੰਧੂ ਸਾਹਿਬ, ਇਹ ਕਿਸੇ ਕਿਸੇ ਕਰਮ ਵਾਲੀ ਨੂੰ ਲੱਗਦਾ ਇੰਨਾ ਥਣ ਭਾਂਡਾ।
ਆ ਲਓ ਜੀ, ਚੌੜੇ ਪਿੱਠ ਪੁੜੇ ਦੀ ਆ, ਤਕਰੀਬਨ ਥੱਬਿਆਂ ਦੇ ਥੱਬੇ। ਆ ਵੇਖੋ, ਸੋ ਆਰਡਰ ਕੁਆਲਿਟੀ ਥੋੜਾ ਲੰਮਾ ਤੋਰ ਦੋ ਸੋਹਣੇ ਬਾਈ, ਅੱਗੇ ਤੋਰ ਦੋ, ਠੀਕ ਆ। ਆਰਡਰ ਕੁਆਲਿਟੀ ਦੋਸਤੋ ਬਹੁਤ ਸੋਹਣੀ ਆ, ਠੀਕ ਆ ਜੀ। ਬਿਲਕੁਲ ਚੌਰਸ ਲੇਵਾ ਤੇ ਕੱਲਾ ਕੱਲਾ ਨਖੇੜ ਦੇ ਵਿੱਚ ਥਣ। ਆ ਲਿਓ ਕਮਾਲ ਗਈ ਜੀ,
ਡੱਬਾ ਰਾਜਾ ਲੈ ਚੋਣ ਵਾਲਾ ਮਾਲ।
ਆ ਦੇਖੋ, ਠੀਕ ਆ ਜੀ। ਸੋ ਬਹੁਤ ਸੋਹਣੇ ਵਿਖਾਲਾ ਹੈਗਾ, ਦਿੱਖ ਦੁੱਖ ਕਾਫੀ ਸੋਹਣੀ ਆ ਥਣ ਚੱਡੇ ਦੀ, ਤੇ ਪਲੀ ਪੁਲੀ ਵੀ ਚੰਗੀ ਆ, ਸਵੀ ਚੰਗੀ ਆ, ਠੀਕ ਆ ਜੀ।
ਐਵੇਂ ਪਤਾ ਹਾਂ।
ਰਾਜੀ ਆ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ। ਸੂਆ ਵੀਰਾਂ ਦਾ ਵੀ ਦੂਜਾ ਮੰਨ ਕੇ ਖਰੀਦੀ ਆ, ਸੋ ਅੱਗੇ ਕੋਈ ਵੀਰ ਆਪਣੀ ਸਮਝ ਨਾਲ ਤੀਜਾ ਮੰਨ ਲੇ, ਠੀਕ ਆ।
ਬਿਲਕੁਲ ਬਿਲਕੁਲ।
ਤੇ ਬਾਕੀ ਕਿਸੇ ਪਾਸੇ ਖੁੰਝੀ ਨਹੀਂ ਗੀ। ਤੇ ਜਿਹੜੇ ਵੀਰ ਇਹੋ ਜਿਹੇ ਸ਼ੌਂਕੀ ਆ ਪਸ਼ੂ ਲੱਭਣ ਦੀ ਭਾਲ ਦੇ ਵਿੱਚ ਆ, ਜ਼ਰੂਰ ਤੁਸੀਂ ਹਾਂ
ਬਾਕੀ ਸੰਧੂ ਸਾਹਿਬ ਚਲੋ ਮਹਾਰਾਜ ਸੱਚੇ ਪਾਤਸ਼ਾਹ ਕਰਮ ਵਾਲੀ ਨੂੰ ਮਤਲਬ ਰੰਗ ਭਾਗ ਜਿੰਨੇ ਲਾਏ ਆ ਨਾ ਮਹਾਰਾਜ ਨੇ, ਸੰਧੂ ਸਾਹਿਬ ਕੁਝ ਕਹਿਣ ਵਾਲੀਆਂ ਗੱਲਾਂ ਨਹੀਂ ਆ।
ਹਾਂ ਹਾਂ
ਤਾਰੀਫ ਜਿੰਨੀ ਕਰ ਲਈਏ ਉਨੀ ਥੋੜੀ ਆ, ਹਨਾ।
ਬਿਲਕੁਲ ਬਿਲਕੁਲ, ਥੋੜੀ ਥੋੜੀ, ਬਿਲਕੁਲ
ਤੇ ਬਾਕੀ ਹੈ ਬਹੁਤ ਜ਼ਿਆਦਾ ਚੰਗੀ ਆ।
ਬਿਲਕੁਲ। ਤੇ ਕੀ ਭਰਾਵਾਂ ਨੇ ਮੁੱਲ ਕੀਤਾ?
ਹਾਂਜੀ, ਮੁੱਲ ਜੋ ਮਰਜ਼ੀ ਸੰਧੂ ਸਾਹਿਬ ਪਚਾਸੀ ਕਰਾ ਲਓ, ਨੱਬੇ ਕਰਾ ਲਓ, ਪਰ ਆਪਾਂ ਮੁੱਲ ਬਿਲਕੁਲ ਜਾਇਜ਼ ਆ।
ਆ
ਇਹ ਸੰਧੂ ਸਾਹਿਬ ਅਠੱਤਰ ਹਜ਼ਾਰ ਰੁਪਏ ਦੀ ਮੈਂ ਦੇ ਦਾਂਗੇ, ਹਜ਼ਾਰ ਰੁਪਇਆ ਛੋੜ, ਸਤੱਤਰ ਹਜ਼ਾਰ ਦੀ ਮੈਂ ਦੇਣੀ ਆ।
ਸਤੱਤਰ ਦੀ, ਬੱਲੇ ਬੱਲੇ ਹੋ ਗਈ ਫਿਰ ਤੇ।
ਹਾਂਜੀ ਹਾਂਜੀ।
ਪਝੱਤਰ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਉਧਰੋਂ ਵੀ ਮੈਨੂੰ ਪਤਾ ਸੀ ਬੁਲਾਵਾ ਆਉਣਾ ਕੋਈ ਨਾ ਕੋਈ ਹੈ ਵੀ ਪਝੱਤਰ ਹਜ਼ਾਰ ਦੀ।
ਆ ਬਾਹਲੇ ਮੁੱਲ ਨਹੀਂ ਆਪਾਂ ਕਰਨੇ, ਆਪਾਂ ਦੇਣ ਵਾਲੇ ਮੁੱਲ ਕਰਨੇ ਆ।
ਵਾਲੇ ਨਹੀਂ ਕਰਨੇ ਬਿਲਕੁਲ। ਵੇਲੋ ਸੰਧੂ ਸਾਹਿਬ ਜਾਇਜ਼ ਆ।
ਹੂੰ ਲਓ ਵੀ
ਸ਼ੁਰ
ਕੋਈ ਵੇਚਣ ਵਾਲਾ ਵੀ ਭਰਾ ਲਊਗਾ, ਉਹਨੂੰ ਵੀ ਜਲ ਪਾਣੀ ਦੇ ਕੇ
ਦੋਸਤੋ,
ਉਹਨੂੰ ਵੀ ਜਲ ਪਾਣੀ ਹਜ਼ਾਰ ਦੀ ਦੇ,
ਜਾਓ। ਮੈਂ ਪਚਾਸੀ ਹਜ਼ਾਰ ਦੀ ਵਿਕਣੀ ਜਿੱਦਣ ਸੂਫੀ।
ਬਿਲਕੁਲ ਸਹੀ ਗੱਲ ਆ।
ਬਿਲਕੁਲ।
ਲਓ ਵੀ ਦੋਸਤੋ, ਮੱਝ ਵੇਖ ਲਓ ਤੇ ਮੇਰਾ ਵੀਰ ਭਾਵੇਂ ਦੋ ਦੋ ਚੌਂ ਥਾਵਾਂ ਤੋਂ ਕੋਈ ਵੀਰ ਭਰਾ ਕੋਈ ਟਰਾਈ ਮਾਰ ਲੇ ਅੱਡਿਆਂ ਤੋਂ, ਤੇ ਫੇਰ ਭਾਵੇਂ ਕੰਟੈਕਟ ਕਰ ਲੇ ਰਾਜਵੀਰ ਹੋਣਾ ਨਾਲ, ਠੀਕ ਆ।
ਪਰ ਜੇ ਆਪਾਂ ਨੂੰ ਭਾਅ ਚਾਹੀਦੀ, ਆਪਾਂ ਵੀ ਭਾਅ ਹੀ ਦੇ ਦੇਣੀ ਆ। ਬਿਲਕੁਲ ਬਿਲਕੁਲ।
ਤੇ
ਨਹੀਂ, ਆਪਾਂ ਇਹ ਗੱਲ ਨਹੀਂ ਕਹਿਣੀ ਵੀ ਕੋਈ ਦਿੰਦਾ ਨਹੀਂ ਆ, ਦੇਂਦਾ ਕਰਕੇ ਤੇ ਆਪਾਂ ਲਈਏ ਸੰਧੂ ਸਾਹਿਬ।
ਆਹ ਬਸ ਬਸ, ਨਹੀਂ ਫਿਰ ਵੀ ਕੁਆਲਿਟੀ ਕੁਆਲਿਟੀ ਦਾ ਫਰਕ ਆ, ਬਿਲਕੁਲ।
ਕੋਈ ਵੀਰ ਭਰਾ ਆਪਣਾ ਗੁੱਸਾ ਨਾ ਕਰੇ, ਚਲੋ ਜਿੱਦਾਂ ਵੀ ਮਤਲਬ ਅਗਲਾ ਲੋਕ ਆਪਣੇ ਜ਼ਿਆਦਾ ਸਿਆਣੇ ਸੰਧੂ ਸਾਹਿਬ।
ਹੂੰ ਹੂੰ ਬਿਲਕੁਲ,
ਹਾਂਜੀ, ਬਾਕੀ ਬੇਨਤੀ ਆ ਵੀ ਗੱਭਣ ਮੈਂ ਦੀ ਜਿਵੇਂ ਵੀ ਆਪਣੇ ਨਾਲ ਕੋਈ ਆਨਲਾਈਨ ਸੌਦਾ ਕਰਦਾ ਨਾ ਸੰਧੂ ਸਾਹਿਬ, ਤੇ ਜਾਂਦਿਆਂ ਟੈਂਪੂ 'ਚ ਪਹਿਲਾਂ ਥਾਣ ਤੇ ਪਏ, ਕਿਉਂਕਿ ਆਪਾਂ ਨੇ ਤਸੱਲੀ ਕੀਤੀ ਹੁੰਦੀ ਆ।
ਹਾਂਜੀ ਹਾਂਜੀ, ਬਸ ਬਸ ਬਸ, ਹਾਂ
ਤੇ ਹਾਂ ਹਾਂਜੀ, ਉਹ ਆਪਣੀ ਗਰੰਟੀ।
ਬਾਕੀ ਪਿੱਛੇ ਪੱਛੇ ਦੀ ਗਰੰਟੀ ਸੰਧੂ ਸਾਹਿਬ, ਆ ਜਿਹੜਾ ਤਿੰਨ ਦਿਨ ਹੋ ਗਏ ਮੈਂ ਆਈ ਨੂੰ,
ਹਾਂਜੀ,
ਹਾਂਜੀ, ਇਹ ਚੀਜ਼ ਦੀ ਗਰੰਟੀ ਦੇ ਕੇ ਲਾਵਾਂਗੇ।
ਇਹ ਚੀਜ਼ ਦੀ ਗਰੰਟੀ ਦੇ ਕੇ ਲਾਵਾਂਗੇ ਆਪਾਂ।
ਥਣ ਦੇ ਵਿੱਚ ਪੂਰੀ ਹੈ,
ਹਾਂਜੀ
ਹਾਂਜੀ ਹਾਂਜੀ, ਐ ਵੇਲੋ,
ਭਾਰ ਪਿੱਛੇ ਦੀ ਵੀ।
ਹਾਂਜੀ, ਭਾਰ ਪਿੱਛੇ ਦੀ ਗਰੰਟੀ ਹੋਊਗੀ ਜੀ।
ਹਾਂ ਵੇਲੋ ਸਾਹਿਬ,
ਲਓ ਜੀ, ਪਝੱਤਰ ਹਜ਼ਾਰ ਦੀ ਜੈਸ ਨੂੰ।
ਯੈਸ ਨੋ ਜੀ।
ਜੈਸ ਨੋ ਸੰਧੂ ਸਾਹਿਬ।
ਲਓ ਵੀ ਦੋਸਤੋ, ਚੰਗੀ ਮੱਝ ਆ ਪੂਰੀ, ਦੇਖ ਟੋਟਲ ਓਵਰਆਲ ਜਿੰਨੀ ਮੱਝ ਆ ਸਾਰੀ ਬਣਾ ਥਣਾ ਦੀ ਵੀ ਚੰਗੀ ਆ, ਬਾਡੀ ਬਣਤਰ ਦੀ ਵੀ ਚੰਗੀ ਆ।
ਹਾਂਜੀ ਹਾਂਜੀ
ਪਝੱਤਰ ਹਜ਼ਾਰ ਯੈਸ ਨੋ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਸੈਕਿੰਡ ਨੰਬਰ ਆਪਾਂ ਜਿਹੜੀ ਤੁਹਾਨੂੰ ਇੱਕ
ਆ ਪਹਿਲਾਂ
ਇਹ ਵੀ ਸੰਧੂ ਸਾਹਿਬ ਨੀਲੀ,
ਮੱਝ ਦਿਖਾਉਣੇ ਆ, ਨੀਲੀ
ਝੋਟੀ ਆ ਜੀ,
ਇਹ ਵੀ ਸੰਧੂ ਸਾਹਿਬ ਨੀਲੀ ਕ੍ਰੋਸ ਹੀ ਆ।
ਨੀਲੀ ਕਰੋਸ ਆ, ਠੀਕ।
ਹਾਂਜੀ, ਇਹਦੇ ਪਿੱਛੇ ਬੱਚਾ ਵੀ ਨੀਲੀ ਦਾ ਵਾ,
ਅੱਖ ਵੇਲੀ ਮਣਕੀ,
ਬੱਚਾ ਨੀਲੀ ਦਾ ਪਿਓਰ ਹੈ ਜੀ।
ਪਿਓਰ ਕਟਾ।
ਮਗਰ ਕਟਾ,
ਹਾਂਜੀ,
ਹਾਂਜੀ, ਅੱਠ ਦਸ ਦਿਨ ਦਾ ਸੂਆ ਵਾ।
ਠੀਕ ਆ।
ਤੇ ਸੰਧੂ ਸਾਹਿਬ ਲੇਵਾ ਥੋੜਾ ਟਾਇਟ ਰੱਖਦੀ ਆ ਦੁੱਧ।
ਹਾਂਜੀ, ਆ ਕਸਮੇ ਲੇਵੇ ਦੀ।
ਹਾਂਜੀ, ਦੁੱਧ ਮੈਂ ਥੱਲੇ ਦਸ ਕਿਲੋ ਹੀ ਹੋਊਗਾ, ਪਰ ਕੋਈ ਵੀਰ ਮੇਰਾ ਨੌ ਕਿਲੋ ਦੀ ਗਰੰਟਡ ਮਤਲਬ ਲੈ ਲੇ ਆਪਣੀ ਚਵਾਈ ਕਰਕੇ ਮੈਂ ਲਵੇ।
ਹੂੰ ਠੀਕ ਆ,
ਹਾਂਜੀ
ਦੂਜੀ ਗੱਲ ਸੰਧੂ ਸਾਹਿਬ, ਇਹ ਪਹਾੜਾ ਲੈਂਦੀ ਨਾਲ,
ਹਾਂ, ਪਹਾੜਾ
ਹਾਂ
ਉਹ ਬੰਦਿਆਂ ਨੇ ਪਹਾੜੇ ਤੇ ਤਾਂ ਲਾਈ ਵੀ ਬੱਚਾ ਬਾਹਲਾ ਟੌਪ ਦਾ ਵਾ, ਬੱਚਾ ਲਾਉਣ ਦਾ ਕਰਕੇ।
ਲੈਂਦੀ ਜੇ। ਹਾਂਜੀ,
ਹੂੰ ਠੀਕ ਆ।
ਤੇ ਆਪਾਂ ਪਹਾੜੇ ਤੇ ਭਾਵੇਂ ਕੋਈ ਥਾਪੀ ਮਾਰ ਕੇ ਚੋਲੇ, ਭਾਵੇਂ ਬੱਚਾ ਛੱਡ ਕੇ ਨਾਲ ਪਹਾੜੇ ਤੇ ਚੋਲੇ, ਪਹਾੜਾ ਜ਼ਰੂਰ ਲੈਂਦੀ ਜੇ ਨਾਲ।
ਹੂੰ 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 ਆ ਪਹਾੜਾ
ਪਹਾੜਾ ਜ਼ਰੂਰ
ਸੋ
ਲੈਂਦੀ ਆ,
ਲੈਂਦੀ ਸੰਧੂ।
ਮੁੜ ਕੇ ਵੀਰ ਕੇ ਆਖੇ ਨਾ ਵੀ ਮੈਨੂੰ ਦੱਸਿਆ ਨਹੀਂ ਪਾਉ।
ਬਿਲਕੁਲ, ਆਪਾਂ ਪਹਿਲਾਂ ਜੋ ਕੋਈ ਸੰਧੂ ਸਾਹਿਬ ਸੱਚਾਈ ਆਪਾਂ ਵੀਡੀਓ ਦੱਸਤੀ ਹੈ।
ਨਹੀਂ ਨਹੀਂ ਬਿਲਕੁਲ ਜੀ, ਦਰਸਾਓ ਜੋ ਵੀ ਆ। ਤੇ ਸੂਆ ਦੂਜਾ ਹੈ,
ਬਸ ਪਹਿਲਾਂ ਹੀ ਪਹਿਲਾਂ ਹੀ ਆ,
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਸੰਧੂ ਸਾਹਿਬ।
ਪਹਿਲਣ ਝੋਟੀ ਆ।
ਪਹਿਲਾਂ ਹੀ ਆ ਜੀ।
ਹਾਂਜੀ,
ਅੱਛਾ ਜੀ, ਲਿਆਓ, ਪਹਿਲਣ ਝੋਟੀ ਆ। ਦਿਨ ਕਿੰਨੇ, ਹਫਤਾ ਕੁ ਦੱਸਤਾ?
ਦਸ ਦਾ ਵੀ ਹੋ ਸਕਦਾ ਸੰਧੂ, ਵੀਹਾਂ ਪੰਦਰਾਂ ਵੇਖੋ ਸੰਧੂ ਸਾਹਿਬ, ਆਪੋ ਆਪਣੀ ਸਮਝ ਆਓ ਬੱਚਾ ਜੇ।
ਨਹੀਂ, ਵੀਹਾਂ ਦਾ ਵੀ ਹੋ ਸਕਦਾ, ਪੰਦਰਾਂ ਦਾ ਵੀ ਹੋ ਸਕਦਾ। ਉਹ ਬੱਚਾ ਵੇਖ ਲਓ, ਬੱਚਾ ਬਾਹਲਾ ਜ਼ਿਆਦਾ
ਬਿਲਕੁਲ, ਬੱਚਾ ਦਿਖਾ ਦਾਂਗੇ ਆਪਾਂ।
ਕੋਈ ਵੀਰ ਕਹੂਗਾ ਮੁੜ ਕੇ ਦਸਾਂ ਦਾ ਦੱਸਦੇ ਸੀ ਤੇ ਇਹਦੇ ਵੱਧ ਆ, ਆਪਣੀ
ਟੌਪ ਦਾ ਵਾ।
ਹਾਂ, ਤੇ ਦੁੱਧ ਕਿੰਨਾ ਚਵਾ ਦਾਂਗੇ?
ਸਮਝ ਲਾ ਲਈ। ਬੱਚਾ ਐਂਡ ਤੇ ਵਿਖਾਣੇ ਸੰਧੂ ਸਾਹਿਬ। ਸੰਧੂ ਸਾਹਿਬ ਨੌ ਕਿਲੋ ਠੰਡਾ ਕਰਕੇ ਦੁੱਧ ਚਵਾ ਦਾਂਗੇ ਇਹਦੇ ਥੱਲੇ।
ਲਓ ਜੀ, ਨੌ ਕਿਲੋ ਦੋਸਤੋ ਦੁੱਧ, ਬੱਚਾ ਦਿਖਾ ਦਾਂਗੇ।
ਹਾਂਜੀ,
ਪੰਦਰਾਂ ਦਿਨਾਂ ਦਾ ਮੰਨ ਲਿਓ, ਵੀਹਾਂ ਦਿਨਾਂ ਦਾ ਮੰਨ ਲਿਓ। ਬੱਚਾ ਮਗਰ ਨੀਲੀ ਰਾਵੀ ਦਾ, ਜਿਹੜਾ ਨੀਲੀ ਰਾਵੀ ਦਾ ਪਿਓਰ ਜਿਹੜਾ ਮੇਲ ਕਾਫ ਆ, ਠੀਕ ਆ।
ਕਾਲੇ ਬੱਚਾ ਲਈ
ਬੱਚਾ ਨੀਲੀ ਰਾਵੀ ਦਾ, ਮਗਰ ਕੱਟਾ। ਤੇ ਝੋਟੀ ਵੀ ਇਹ ਪਹਿਲਾ ਸੂਆ ਸੂਈ ਆ, ਵੀਰ ਦਾ ਆਂਦੇ ਵੀ ਪਹਿਲਾ ਸੂਆ ਸੂਈ ਆ।
ਆ ਯਾਰ ਤੈਨੂੰ ਨਹੀਂ।
ਸਿੰਗੀ ਸੁੰਗੀ ਬਹੁਤ ਸੋਹਣੀ ਆ, ਗੁਲਾਈ ਦੇ ਵਿੱਚ ਆ, ਠੀਕ ਆ। ਤੇ ਅੱਖ ਬਿੱਲੀ ਮਣਕੀ ਆ। ਤੇ ਆਹ ਦੇਖੋ ਜੀ,
ਇੱਥੇ ਡੱਕ ਲਾ, ਇੱਥੇ ਡੱਕ ਲਾ।
ਹਾਂ,
ਬਾਕੀ ਥਣ ਭਾਂਡਾ ਬਿਲਕੁਲ ਸੋਹਣਾ, ਠੀਕ ਆ ਜੀ। ਵਿਰਲ ਚੰਗੀ ਆ ਤੇ ਸਪੇਸ ਚੰਗੀ ਆ ਦੋਸਤੋ।
ਬਾਕੀ ਵੱਡੀ ਵੱਡੀ ਵੀ ਆ ਸੰਧੂ ਸਾਹਿਬ।
ਥਣ ਥੁਣ ਵੀ ਪੂਰਾ ਲੰਬਾਈ ਦੇ ਵਿੱਚ।
ਆ ਲਓ ਸੰਧੂ ਸਾਹਿਬ ਬੱਚਾ ਵੇਖੋ, ਉਹਨਾਂ ਦੁੱਧ ਪੂਰਾ ਫੁੱਲ ਛੱਡਿਆ ਜਿਹਨੂੰ ਪਹਿਲੇ ਦਸ ਪੰਜ ਦਿਨ ਜਿਹੜੇ।
ਲਓ, ਹੂੰ, ਨੀਲੀ ਰਾਵੀ ਦਾ ਮਗਰ ਕੱਟਾ। ਹੂੰ,
ਹਾਂਜੀ
ਪਿਓਰ ਨਿਸ਼ਾਨੀਆਂ ਜੀ,
ਲਓ,
ਵੇਖੋ,
ਵੇਖੋ ਧੁੰਨੀ ਦੇ ਵੀ ਸਾਰੇ ਨਿਸ਼ਾਨ ਪੱਕੇ।
ਮੈਂ ਨਾ
ਇਹ ਕੋਈ ਵੀਰ ਮੇਰਾ ਦਸਾਂ ਦਾ ਮੰਨ ਲੇ, ਕੋਈ ਪੰਦਰਾਂ ਦਾ ਮੰਨ ਲੇ, ਆਪੋ ਆਪਣੀ ਸਮਝ ਜੇ।
ਹੂੰ ਹੂੰ ਲਓ ਜੀ,
ਕੋਈ ਇਹ ਨਾ ਕਵੇ ਵੀ ਵੀਰ ਤੂੰ ਤੇ ਦਸਾਂ ਦਾ ਕਹਿਣਾ ਤੇ ਪੰਦਰਾਂ ਦਾ ਵਾ, ਤੇ ਕੋਈ ਇਹ ਨਾ ਕਵੇ ਪੰਦਰਾਂ ਦਾ ਕਹਿਣਾ ਤੇ ਵੀਹਾਂ ਦਾ ਹੋ ਗਿਆ ਵਾ, ਜੋ ਕੋ ਸਾਹਮਣੇ ਜੀ।
ਬਿਲਕੁਲ ਜੀ ਬਿਲਕੁਲ। ਆ ਚਲੋ ਪੰਦਰਾਂ ਦਾ ਵੀਹਾਂ ਦਿਨਾਂ ਦਾ ਮੰਨ ਲਏ ਕੋਈ।
ਵੇਖ ਲਓ। ਹਾਂਜੀ ਬਿਲਕੁਲ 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 ਬਿਲਕੁਲ।
ਸੋ ਇਹ ਮਗਰ ਕੱਟਾ, ਠੀਕ ਆ ਜੀ। ਤੁਸੀਂ ਅੰਦਾਜ਼ਾ ਲਾ ਲਿਓ ਆਪਣਾ। ਤੇ ਨੌ ਕਿਲੋ ਜਿਹੜੀਆਂ ਧਾਰਾਂ ਇਹਦੇ ਥੱਲੇ ਮੌਜੂਦ ਆ, ਪਹਿਲਣ ਝੋਟੀ ਸੂਈ ਆ, ਠੀਕ ਆ।
ਹਾਂਜੀ ਹਾਂਜੀ ਆ ਬੱਚਾ ਫੜ।
ਸੋ ਨਾਲ ਪਹਾੜਾ ਵੀ ਲੈਂਦੀ ਹੈ ਨਾ,
ਪਹਾੜਾ ਲੈਂਦੀ ਹੈ ਜੀ,
ਹਾਂਜੀ ਪਹਾੜਾ ਲੈਂਦੇ
ਨਾਲ ਪਹਾੜਾ ਲੈਂਦੀ ਤੇ ਬੱਚੇ ਨੂੰ ਵੀ ਨਾਲ ਛੱਡ ਦਿੰਦੇ ਆ।
ਨਾਲ ਹੀ ਛੱਡ ਦਈਦਾ, ਭਾਵੇਂ ਕੋਈ ਉਤਰਾ ਵੀ ਪਸਮਾ ਲੇ, ਉਹ ਤੋਂ ਉਤਰਾ ਹੀ ਪਸਮਾਉਂਦੇ ਆ,
ਨਾਲ, ਭਾਵੇਂ ਕੋਈ ਉਦਾਂ ਪਸਮਾਲੇ ਸੰਧੂ ਸਾਹਿਬ।
ਠੀਕ ਹੈ ਜੀ।
ਮਗਰੋਂ ਵੀ ਛੱਡਦੇ ਭਾਵੇਂ ਕੋਈ।
ਤੇ
ਸੰਧੂ ਸਾਹਿਬ ਜੇ ਇਹਦੇ ਪਹਾੜਾ ਝੋਟੀ ਨਾ ਲੈਂਦੀ ਹੁੰਦੀ ਫਿਰ ਤਾਂ ਮੁੱਲ ਪਝੱਤਰ ਹਜ਼ਾਰ ਹੀ ਕਰ ਦੇਣਾ ਆਪਾਂ, ਪਰ ਸੱਤਰ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਰੁਪਇਆ ਛੋਟ ਕਰ ਅਠਾਹਠ ਹਜ਼ਾਰ ਦੀ ਸੰਧੂ ਸਾਹਿਬ ਝੋਟੀ ਦੇ ਦਾਂਗੇ।
ਆ ਹੂੰ
ਪੈਂਹਠ ਦੀ ਦੇ ਦਾਂਗੇ ਸੰਧੂ ਸਾਹਿਬ, ਪੈਂਹਠ ਦੀ
ਪੈਂਹਠ ਹਜ਼ਾਰ ਦੀ।
ਹਾਂਜੀ ਸੰਧ
ਦੇ ਦਾਂਗੇ।
ਲਓ ਜੀ, ਪੈਂਹਠ ਹਜ਼ਾਰ ਦੀ ਦੋਸਤੋ ਇਹ ਝੋਟੀ ਆ, ਪਹਿਲਣ ਝੋਟੀ ਆ, ਮਗਰ ਵੀ ਪੂਰਾ ਟੌਪ ਦਾ ਮਗਰ ਕੱਟਾ ਮੇਲ ਕਾਫ, ਠੀਕ ਆ।
ਬਿਲਕੁਲ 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 ਸੰਧੂ ਸਾਹਿਬ।
ਤੇ ਚਵਾਈ ਚਬੂਈ ਦੀ ਜ਼ਰੂਰ ਇੱਕ ਵਾਰੀ ਭੈਣ ਭਰਾਵਾਂ ਨੂੰ ਦੱਸ
ਹਾਂਜੀ
ਚਵਾਈ ਓਕੇ ਜੀ, ਇੱਕ ਨੰਬਰ ਹੋ ਗਈ ਚਵਾਈ।
ਦਿਓ। ਠੀਕ ਆ ਜੀ,
ਚਵਾਈ ਦਾ ਕੋਈ ਡੰਗਰ ਨਹੀਂ ਮਾੜਾ ਹੋਊਗਾ ਸੰਧੂ ਸਾਹਿਬ, ਜਿਹੜਾ ਮਾੜਾ ਹੋਊਗਾ ਦੱਸ ਦਿੱਤਾ ਜਾਊਗਾ ਵੀ ਥਾਨ ਘੱਟ ਵੱਧ ਆ ਜਾਂ ਭੂਰ ਛੱਟਾ ਪਹਿਲਾਂ ਦੱਸਿਆ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ। ਸੋ ਇਹ ਹੈਗੀ ਆ ਦੂਜੇ ਨੰਬਰ ਵਾਲੀ ਝੋਟੀ ਦੀ ਬਿਲਕੁਲ ਡਿਟੇਲ।
ਹਾਂਜੀ ਤੀਜੇ ਤੇ ਆ ਗਈ ਸੰਧੂ ਸਾਹਿਬ ਆਪਣੀ ਨੀਲੀ ਰਾਵੀ।
ਤੇ ਨੀਲੀ ਤੇ ਰਾਵੀ ਆ ਗਈ ਆ।
ਹਾਂਜੀ ਪਿਓਰ ਜੇ, ਸਾਰੀਆਂ ਨਿਸ਼ਾਨੀਆਂ ਜੇ।
ਲਿਆਓ ਜੀ ਨੀਲੀ ਰਾਵੀ। ਤੇ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਸੰਧੂ ਸਾਹਿਬ ਆਹ ਬੱਚਾ ਜਿਹਦਾ
ਲਿਆਓ ਜੀ ਕਿ
ਕੱਟੀ ਮਗਰ ਜੋ ਇਹਦੇ,
ਕਟੀ ਮਗਰ ਜੇ।
ਹਾਂ, ਲਓ ਜੀ,
ਇਹ ਦਸਾਂ ਦਿਨਾਂ ਦੀ ਹੋਊਗੀ।
ਹਾਂਜੀ ਆਹ ਬੱਚਾ ਜੇ ਤੇ ਆਹ ਜੇ ਸੰਧੂ ਸਾਹਿਬ, ਮੈਂ ਦਿਖਾਓ ਇੱਕ ਰੀਆਂ ਪੂਰੀਆਂ ਨਿਸ਼ਾਨੀਆਂ ਦੀ ਝੋਟੀ।
ਹਾਂ, ਲਓ ਜੀ, ਇਹ ਸੂਆ ਕਿੰਨਵਾਂ?
ਸੂਆ ਕੋਈ ਬਣਾ ਵੀ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਭਾਵੇਂ।
ਦੂਜਾ ਮਾਲੇ ਤੀਜਾ ਮਾਲੇ ਸੰਧੂ ਸਾਹਿਬ ਸਾਹਮਣੇ ਜੀ।
ਹਾਂ, ਲਓ, ਇਹ ਵੀ ਐਤਕਾਂ ਨਵੀਂ ਆਈ ਏ।
ਹਾਂ ਨਵੇਂ ਨਵੇਂ
ਹੂੰ, ਲਓ, ਸੋ ਤੀਜਾ ਸੂਆ ਦੋਸਤੋ ਕੋਈ ਵੀਰ ਮੰਨ ਲਏ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਆ। ਸਿੰਗ ਥੋੜੇ ਪਛਾਣ ਨੂੰ, ਇਸ ਕਰਕੇ ਸਿੰਗਾਂ ਤੋਂ ਥੋੜਾ ਜਿਹਾ ਲੱਗਦਾ। ਬਾਕੀ ਕੁੰਡੀ ਸਿਉਂਦੀ ਤਾਂ ਬੇਸ਼ੱਕ ਕੋਈ ਵੀਰ ਪਹਿਲਾ ਵੀ ਮੰਨ ਸਕਦਾ, ਦੂਜਾ ਵੀ ਮੰਨ ਸਕਦਾ ਸੀ।
ਬਿਲਕੁਲ ਬਿਲਕੁਲ ਸੰਧੂ ਸਾਹਿਬ।
ਤੇ ਬਾਕੀ ਸੂਬੇ ਦੇ ਵਿੱਚ ਕੋਈ ਵੀਰ ਆਪਦੀ ਸਮਝ ਵਰਤੇ, ਠੀਕ ਆ।
ਸੰਧੂ ਸਾਹਿਬ ਇਹਦੇ ਕੋਲ ਨਾ ਦੁੱਧ ਸੱਤ ਕਿਲੋ ਹੋਊਗਾ ਹੁਣ, ਸੱਤ ਕਿਲੋ।
ਸੱਤ ਕਿਲੋ ਦੁੱਧ ਆ ਮਗਰ।
ਹਾਂਜੀ ਬੱਚੇ ਨੂੰ ਛੱਡ ਕੇ ਦੁੱਧ ਅੱਠ ਵੀ ਹੋ ਸਕਦਾ, ਪਰ ਆਪਾਂ ਸੱਤ ਕਿਲੋ ਤਾਂ ਗਿਆ ਕਿਉਂਕਿ ਇਹ ਸਵੇਰੇ ਇਹ ਝੋਟੀ ਆਈ ਆ।
ਹੂੰ,
ਤੇ ਕੋਈ ਵੀਰ ਮੇਰਾ ਕੋਈ ਗੱਲ ਨਹੀਂ, ਆਪਾਂ ਨੂੰ ਮਤਲਬ ਕੱਲ ਨੂੰ ਅਪਲੋਡ ਹੋਣੀ ਵੀਡੀਓ ਆਪਣੀ ਦੋ ਟਾਈਮ ਦੀ ਚਵਾਈ ਹੋਈ ਨਹੀਂ ਹੋਣੀ ਚਿਰ ਤੱਕ।
ਠੀਕ ਆ ਜੀ।
ਹਾਂਜੀ
ਅੱਛਾ, ਇਹਨੂੰ ਸੂਈ ਨੂੰ ਕਿੰਨੇ ਦਿਨ ਦੱਸੇ ਆ?
ਇਹਨੂੰ ਸੰਧੂ ਸਾਹਿਬ ਉਹ ਬੱਚਾ ਜੀ, ਆਪਾਂ ਸੂਆ ਨਹੀਂ ਦੱਸਣਾ, ਬੱਚਾ ਵਿਖਾ ਦਈਏ।
ਹਾਂ, ਅੱਛਾ ਜੀ।
ਹਾਂਜੀ ਕੋਈ ਵੀਰ ਭਰਾ ਦਸਾਂ ਦਾ ਮਾਲੇ ਪੰਦਰਾਂ ਦਾ ਮਾਲੇ ਸਾਹਮਣੇ ਕੱਟੀ ਜੇ ਮਗਰ ਇਹਦੇ।
ਹਾਂ, ਲਓ ਜੀ, ਇਹ ਮਗਰ ਕੱਟੀ ਆ ਤੇ ਕੋਈ ਭਰਾ ਮੰਨ ਲੇ ਵੀਹਾਂ ਦਿਨਾਂ ਦਾ ਮੰਨ ਲੇ, ਪੱਚੀਆਂ ਦਾ ਮੰਨ ਲੇ, ਪੰਦਰਾਂ ਦਿਨਾਂ ਦਾ ਮੰਨ ਲੇ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਕੀ ਦੁੱਧ ਜਿਹੜਾ ਹੁਣ ਅੱਠ ਕਿਲੋ ਹਾਜ਼ਰ,
ਸੱਤ ਕਿਲੋ ਦੀ ਗਰੰਟੀ ਆ, ਦੁੱਧ ਅੱਠ ਹੀ ਹੋਊਗਾ।
ਜਿਹੜਾ ਚਵਾ ਦਾਂਗੇ ਉਹ ਕੀ ਆ?
ਬਿਲਕੁਲ ਬਿਲਕੁਲ ਸੰਧੂ ਸਾਹਿਬ, ਜਿਹੜਾ ਚਵਾ ਦੇਣਾ।
ਠੀਕ ਆ, ਸੱਤ ਕਿਲੋ ਚਵਾ ਦਾਂਗੇ।
ਹਾਂਜੀ, ਬਿਲਕੁਲ
ਸੱਤ ਕਿਲੋ ਦੀ ਗਰੰਟੀ, ਜੇ ਕੋਈ ਆਨਲਾਈਨ ਵੀ ਮੰਗਾਊਗਾ ਵੀਰ ਤੇ।
ਬਿਲਕੁਲ ਬਿਲਕੁਲ।
ਹਾਂ ਠੀਕ ਆ ਜੀ।
ਹਾਂਜੀ
ਤੇ ਕਿੰਨੇ ਕੁ ਦੀ ਇਹ ਦੇ ਦੇਣੀ ਆ ਵੀਰ ਰਾਜਵੀਰ ਸਿਆਂ?
ਸੰਧੂ ਸਾਹਿਬ, ਇਹਦਾ ਬਿਲਕੁਲ ਹੀ ਛੋਟਾ ਜਿਹਾ ਪ੍ਰਾਈਜ਼ ਕਰਨਾ ਤੇ ਮੇਰੇ ਹਿਸਾਬ ਨਾਲ ਪਹਿਲੇ ਫੋਨ ਤੇ ਵੇਚ ਜਣੀ ਆ।
ਹਾਂਜੀ, ਆ
ਇਹਦਾ ਮੁੱਲ ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ
ਹਾਂਜੀ, ਪੰਜਾਹ ਹਜ਼ਾਰ ਦੀ ਮੈਂ ਦੇ ਦਾਂਗੇ ਸੰਧੂ ਸਾਹਿਬ।
ਆ ਗਿਆ ਤਾਂ ਸ਼ਗਨ ਸਕੀਮ ਹੀ ਹੋ ਗਈ ਸੀ ਇਹਦੇ
ਹਾਂਜੀ,
ਹੈਂ।
ਨਹੀਂ ਸੰਧੂ ਸਾਹਿਬ, ਇਹ ਸੰਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਆਪਾਂ।
ਹਾਂ,
ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ।
ਇਹ ਲੁੱਟ ਲੋ ਮੇਲਾ।
ਆਹਾ, ਇਹਨੇ ਲੈ ਇਹ ਵੇਖੀ ਹੁਣ ਪਾਉਣੇ ਗਾ, ਠੀਕ ਆ।
ਹਾਂ,
ਤੇ ਇਹ ਸੰਤਾਲੀ ਹਜ਼ਾਰ ਦੀ।
ਤੁਹਾਨੂੰ ਦੱਸਿਆ ਵੀ ਇਹ ਪਹਿਲੇ ਫੋਨ ਤੇ ਸੰਧੂ ਸਾਹਿਬ ਮੈਂ ਨਾ ਵੇਖੀ ਤੇ ਫਿਰ ਫਾਇਦਾ ਕੀ ਹੈ?
ਠੀਕ ਆ ਜੀ। ਤੇ ਦੁੱਧ ਦੋਸਤੋ ਬੇਸ਼ੱਕ ਘੱਟ ਹੋਊਗਾ, ਵੀ ਦੱਸਿਆ ਗਿਆ ਵੀ ਸੱਤ ਕਿਲੋ ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ ਤੇ ਸੱਤ ਕਿਲੋ ਮੰਨ ਕੇ ਸੌਦਾ ਕਰ ਲੇ, ਠੀਕ ਆ।
ਹਾਂ ਹਾਂਜੀ ਹਾਂਜੀ
ਤੇ ਬਿਲਕੁਲ ਤਾਜ਼ੀ ਆ, ਸੱਜਰ ਸੂਈ ਆ, ਨਾਲ ਕੱਟੀ ਤੁਹਾਨੂੰ ਵਿਖਾਤੀ ਆ। ਪੰਦਰਾਂ ਵੀਹਾਂ ਬਾਈਆਂ ਦਿਨਾਂ ਦੀ ਜਿੰਨਾ ਮਰਜ਼ੀ ਤੁਸੀਂ ਸੂਆ ਮੰਨ ਲਿਓ, ਤੇ ਸੂਆ ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਠੀਕ ਆ।
ਹਾਂਜੀ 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 ਹਾਂਜੀ।
ਸੰਤਾਲੀ ਹਜ਼ਾਰ ਯੈਸ ਨੋ, ਹਾਂ ਨਾ ਜਿਹੜਾ ਸੰਤਾਲੀ ਹਜ਼ਾਰ ਆ। ਤੇ ਬਾਕੀ ਮੱਝ ਤੁਹਾਨੂੰ ਪ੍ਰੋਪਰ ਦਿਖਾਤੀ ਆ, ਠੀਕ ਆ।
ਆਹ ਪਹਿਲਣ ਝੋਟੀ ਦੇ ਸੰਧੂ ਸਾਹਿਬ, ਬੱਚਾ ਇਹਦੇ ਪਿੱਛੇ ਕੱਟੀ ਜੇ ਕੋਈ ਸੱਤ ਅੱਠ ਦਿਨ ਦਾ ਸੂਆ ਜਿਹਦਾ।
ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਠੀਕ ਆ।
ਹਾਂਜੀ ਹਾਂਜੀ। ਤੇ ਦੁੱਧ ਇਹਦੇ ਥੱਲੇ ਹੋਊਗਾ ਕੋਈ
ਇਹਦੇ ਕੋਲੋਂ ਸੱਤ ਕਿਲੋ ਐ ਪੱਕਾ ਹੋਊਗਾ ਜੀ।
ਸੱਤ ਕਿਲੋ ਪੱਕਾ।
ਤੇ ਸੂਵੇ ਆ ਦੂਜੇ ਕਿ ਤੀਜੇ?
ਪਹਿਲਾਂ ਹੀ
ਪਹਿਲਾ ਪਹਿਲੇ ਸੰਧੂ ਸਾਹਿਬ।
ਅੱਛਾ, ਪਹਿਲੇ ਸੂਵੇ ਆ।
ਹਾਂਜੀ,
ਆ ਲਓ, ਠੀਕ ਹੈ ਜੀ। ਪਹਿਲਾ ਸੂਆ ਦੋਸਤੋ ਇਹ ਸੂਈ ਆ, ਤੇ ਪਿੱਛੇ ਇਹਦੇ ਵੀ ਕੱਟੀ ਕੱਟੀ ਆ ਨਾ ਮਗਰ ਦੇ,
ਕੱਟੀ ਇਹਦੇ ਮਗਰ ਵੀ ਜੀ।
ਕੱਟੀ ਕੱਟੀ ਕੱਟੀ।
ਮਗਰ ਕੱਟੀ ਆ।
ਹਾਂਜੀ ਹਾਂਜੀ, ਸੱਤਾਂ
ਛਿਆਂ ਸੱਤਾਂ ਦਿਨਾਂ ਦਾ ਸੂਆ ਹੋਊਗਾ, ਛਿਆਂ ਦਾ ਹੋ ਜੇ ਸੱਤਾਂ ਦਾ ਹੋ ਜੇ।
ਛੇਆਂ ਸੱਤਾਂ ਦਿਨਾਂ ਦੀ ਸੂਈ।
ਦਿਨਾਂ ਦਾ ਹੀ ਲਾ ਲਓ, ਛੇਆਂ ਸੱਤਾਂ ਦਿਨਾਂ ਦਾ ਜੀ।
ਠੀਕ ਹੈ ਜੀ, ਛੇਆਂ ਸੱਤਾਂ ਦਿਨਾਂ ਦੀ ਸੂਈ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਹੁਣ ਇਹਦੇ ਥੱਲੇ?
ਦੁੱਧ ਸੱਤ ਕਿਲੋ ਸੰਧੂ ਸਾਹਿਬ ਐ ਪੱਕਾ ਹੋਊਗਾ।
ਦੁੱਧ ਸੰਧੂ ਸਾਹਿਬ ਸੱਤ ਕਿਲੋ ਪੱਕਾ ਹੋਊਗਾ।
ਆਹ ਲਓ ਜੀ, ਮਾੜਾ ਇੱਕ ਸਾਈਡ ਤੇ ਵੀ ਜੀ ਰਾਜਵੀਰ,
ਹਾਂਜੀ, ਲਓ ਜੀ ਲਓ, ਦੇਖੋ ਸੰਧੂ ਸਾਹਿਬ।
ਠੀਕ ਹੈ। ਬਿਲਕੁਲ ਸੱਤ ਕਿਲੋ ਦੋਸਤੋ ਜਿਹੜਾ ਦੁੱਧ ਇਹਦੇ ਥੱਲੇ ਮੌਜੂਦ ਹੈ, ਹਾਜ਼ਰ ਆ ਅੱਜ, ਬਿਲਕੁਲ ਛੇਆਂ ਕੁ ਦਿਨਾਂ ਸੱਤਾਂ ਦਿਨਾਂ ਦੀ ਸੂਈ ਥੱਲੇ।
ਬਿਲਕੁਲ ਬਿਲਕੁਲ ਸੰਧੂ,
ਤੇ ਬਿਲਕੁਲ ਵਿਰਲ ਵੀ ਚੰਗੀ ਆ, ਥਣ ਥੁਣ ਪੂਰਾ ਲੰਬਾਈ ਵਿੱਚ ਵੇਖੋ।
ਮੈਂ ਨਾ ਸੰਧੂ ਸਾਹਿਬ ਕੋਈ ਗੱਲ ਹੀ ਨਹੀਂ। ਤੇ
ਤੇ ਅੱਛਾ ਰਾਜਵੀਰ, ਕਿੰਨਾ ਵੀਰੇ ਦਾ ਕੀ ਲੈਣ ਦੇਣਾ
ਸੰਧੂ ਸਾਹਿਬ ਮੁੱਲ ਤੇ ਤਰਵੰਜਾ ਹਜ਼ਾਰ ਆ, ਇਕਵੰਜਾ ਹਜ਼ਾਰ ਰੁਪਏ ਦੀ ਝੋਟੀ ਦੇ ਦਿਆਂਗੇ ਸੰਧੂ ਸਾਹਿਬ।
ਆ? ਇਕਵੰਜਾ ਦੀ।
ਹਾਂਜੀ,
ਲਓ ਜੀ, ਇਕਵੰਜਾ ਹਜ਼ਾਰ ਦੀ ਦੋਸਤੋ ਇਹ।
ਉਣੰਜਾ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਹਜ਼ਾਰ ਪੰਜਾਹ ਤੋਂ ਵੀ ਹਜ਼ਾਰ ਹੋਰ ਛੱਡ ਦਾਂਗੇ ਖਰਚਾ ਵਰਚਾ।
ਕਿੰਨੇ ਦੀ?
ਉਣੰਜਾ ਹਜ਼ਾਰ ਦੀ ਸੰਧੂ
ਉਣੰਜਾ ਹਜ਼ਾਰ ਦੀ ਦੇ ਦਾਂਗੇ।
ਉਣੰਜਾ ਹਜ਼ਾਰ ਦੀ।
ਸਾਹਿਬ ਫਾਈਨਲ।
ਹਾਂਜੀ,
ਹਾਂ ਹਾਂਜੀ
ਲਓ ਜੀ, ਉਣੰਜਾ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲ ਜੂ।
ਉਣੰਜਾ ਹਜ਼ਾਰ ਦੀ ਹਾਂ ਨਾ ਹੋਣੀ, ਉਹ ਚੋਂ ਦੋ ਸੌ ਰੁਪਈਆ ਛੋੜ ਹੀ ਹੋਣੀ ਬਸ।
ਹਾਂ
ਅੱਛਾ ਲਓ ਵੀ ਕਸਰਾਂ ਕੱਢਤੀਆਂ ਕਿ
ਹਾਂ, ਮੁੜ ਕੇ ਮੇਰੇ ਵੀਰ ਕਈ ਚਾਲੀ ਪੰਤਾਲੀ ਨਾ ਲਾਵੇ ਕੋਈ, ਮੈਂ ਇੱਕੇ ਨਹੀਂ ਛੋਟਾ ਕਰਤੀਆਂ ਸਾਰੀਆਂ।
ਆ ਕੋਈ ਦੋ ਦੋ ਸੌ ਨਹੀਂ ਕਰਕੇ ਵੀ
ਹਾਂਜੀ
ਆਹੋ,
ਇੱਕੇ ਵਾਰੀ ਕੰਮ ਹੈ, ਕਸਰਾਂ ਕੱਢਤੀਆਂ।
ਇਹ ਹਾਂਜੀ ਸੰਧੂ ਸਾਹਿਬ।
ਉਣੰਜਾ ਹਜ਼ਾਰ ਦੀ, ਠੀਕ ਆ। ਲਓ ਜੀ, ਅਗਲਾ ਪਸ਼ੂ ਆਪਣੇ ਕੋਲ,
ਅਗਲਾ ਮੈਂ ਤੀਜੇ ਸੂਏ ਸੰਧੂ ਸਾਹਿਬ ਲਾ ਲਓ।
ਅਗਲੀ ਮੱਝ ਤੀਜਾ ਸੂਆ।
ਹਾਂਜੀ ਬਿਲਕੁਲ ਬਿਲਕੁਲ।
ਹਾਂ
ਤੇ ਦੁੱਧ ਹੋਊਗਾ ਕੋਈ ਅੱਠ ਕਿਲੋ ਠੰਡਾ।
ਹੂੰ
ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਜੋ
ਚੌਥਾ ਜੀ
ਲਓ ਜੀ,
ਆਲੂ ਨਾਲ ਜੋ ਕੱਟੀ ਦਾ
ਮਗਰ ਕੱਟੀ ਇਹਦੇ।
ਹੂੰ ਲਓ ਜੀ, ਚੌਥਾ ਦਿਨ ਹੈ ਤੇ ਤੀਜਾ ਸੂਆ, ਮਗਰ ਕੱਟੀ।
ਹਾਂਜੀ, ਕੱਟੀ।
ਕੱਟੀ ਕੱਟੀ।
ਠੀਕ ਆ, ਕਿੰਨਾ ਕੁ ਦੁੱਧ ਹੁਣ ਚਵਾ ਦਾਂਗੇ?
ਦੁੱਧ ਅੱਠ ਕਿਲੋ ਆਇਆ ਸੰਧੂ ਸਾਹਿਬ, ਪੱਕਾ ਹੋਊਗਾ, ਬੋਲਾ ਹੀ ਬੰਦਾ ਹਲੇ।
ਅੱਠ ਕਿਲੋ। ਆਹੋ। ਸੋ ਦੋਸਤੋ ਸੂਈ ਤੀਜੇ ਚੌਥੇ ਦਿਨ ਦੀ ਹੈ ਨਾ, ਤੇ ਅੱਠ ਕਿਲੋ
ਹਾਂਜੀ,
ਇੱਕ ਮਿੰਟ।
ਬੌਲਾ ਵੀਰਾਂ ਦਾ ਬਣਦਾ। ਬਾਕੀ ਮੱਝ ਤੁਸੀਂ ਵੇਖ ਲਓ, ਠੀਕ ਆ ਜੀ, ਭਾਰੀ ਆ, ਪੂਰੇ ਵਜਨ ਲੋਡ ਵਾਲੀ ਆ। ਹਾਈਟ ਕੋਈ ਵੀਰ ਮੀਡੀਅਮ ਤੁਸੀਂ ਮੰਨ ਲਿਓ, ਠੀਕ ਆ ਜੀ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ ਵੀ ਪੂਰੀ ਬਿਲਕੁਲ ਇੱਕ ਜੱਜਮੈਂਟ ਹੁੰਦੀ ਆ ਵੀ ਵੱਡੀ ਮੱਝ ਆ, ਠੀਕ ਆ।
ਬਿਲ ਬਿਲਕੁਲ ਬਿਲਕੁਲ।
ਸੋ ਪਸ਼ੂ ਤੁਸੀਂ ਬਿਲਕੁਲ ਜਿਹੜੇ ਦੋਸਤੋ ਅੱਜ ਇਹ ਪੰਜ ਦੇਖਿਆ। ਤੇ ਚਵਾ ਪਸਮਾ ਇਹਦਾ ਕਿਸ ਤਰ੍ਹਾਂ?
ਮੈਂ ਨਾ ਇੱਕ ਨੰਬਰ ਓਕੇ ਸੰਧੂ ਸਾਹਿਬ, ਚਵਾ ਪਛਮਾ ਦਾ ਡੰਗਰ ਕੋਈ ਮਾੜਾ ਨਹੀਂ ਹੋਊਗਾ।
ਜਵਾਬ ਹੁਣ ਆਇਆ ਓਕੇ ਹੋਊਗਾ ਜੀ,
ਅੱਛਾ, ਐ ਵਰਦੀਆਂ ਪੂਰੀਆਂ।
ਹਾਂਜੀ, ਮੈਂ ਨਾ ਕੋਈ ਚੱਕਰ ਹੀ ਨਹੀਂ ਤੇ।
ਪੂਰੀਆਂ ਪੂਰੀਆਂ ਜੀ।
ਅੱਛਾ, ਲਓ ਵੀ ਦੋਸਤੋ, ਬਿਲਕੁਲ ਵਾਜਬ ਤੇ ਜਾਇਜ਼ ਰੇਟ। ਤੇ ਇਹਦਾ ਮੁੱਲ ਕੀ ਆ ਜਾਊਗਾ?
ਸੰਧੂ ਸਾਹਿਬ ਮੁੱਲ ਦੇ ਦਾ ਬਾਹਠ ਹਜ਼ਾਰ ਜੇ, ਸੱਠ ਹਜ਼ਾਰ ਦੀ ਦੇਾਂਗੇ।
ਆਹ ਸੱਠ ਹਜ਼ਾਰ ਦੀ। ਹਾਂ
ਸੰਧੂ ਸਾਹਿਬ ਆ ਸਾਰੀਆਂ ਹੀ ਛੋਟਾ ਕਰ ਦੇਣੀਆਂ, ਐਂਡ ਵਾਲਾ ਪੀਸ ਆ।
ਹਾਂ ਹਾਂ,
ਇਹਦੀ ਛਪੰਜਾ ਹਜ਼ਾਰ ਦੀ ਆਣਾ ਹੋ ਜੂਗੀ,
ਯੈਸ ਨੋ ਆਂਦੇ ਜਿਹਨੂੰ।
ਬਸ ਜਾਸ ਨੂੰ
ਜੈਸ ਨੋ ਹੀ ਹੋਊਗੀ।
ਲਓ ਜੀ,
ਹੁਣ ਸੰਧੂ ਸਾਹਿਬ ਗੁੰਜਾਇਸ਼ ਕੋਈ ਨਹੀਂ ਜੇ, ਵੇਲੋ
ਆਹੋ,
ਛਪੰਜਾ ਹਜ਼ਾਰ ਦੀ ਲੈ ਵੀ, ਠੀਕ ਆ।
ਛਪੰਜਾ ਹਜ਼ਾਰ ਦੀ।
ਮਾਲ ਦੋਸਤੋ ਬਿਲਕੁਲ ਤੁਸੀਂ ਵੇਖ ਲਿਆ ਤੇ ਰੇਟ ਭਾਅ ਪੜਤਾ ਵੀ ਤੁਸੀਂ ਦੇਖ ਲਿਆ।
ਇਹ ਗਾਈ ਇੱਧਰ ਸੰਧੂ ਸਾਹਿਬ।
ਇੱਕ ਗਾਂ ਤੁਹਾਨੂੰ ਦਿਖਾਉਣੀ ਹੈ, ਠੀਕ ਆ ਜੀ। ਇਹ ਮੱਝਾਂ ਤੇ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਹੁਣ ਤੱਕ ਦਿਖਾਤੀਆਂ ਨੇ, ਪੰਜ ਨਗ ਸੀਗੇ, ਇੱਕ ਗੱਭਣ, ਚਾਰ ਸੂਈਆਂ ਬਿਲਕੁਲ, ਠੀਕ ਆ।
ਹਾਂਜੀ,
ਆ ਜਾਓ, ਇੱਕ ਵੈੜ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਇਹਦੀ ਡਿਟੇਲ ਆਪਾਂ ਲੈ ਲੈਂਦੇ ਆ।
ਪੰਜਾਂ ਛੇਆਂ ਦਿਨਾਂ ਸੰਧੂ ਸਾਹਿਬ ਸੂਆ ਜੇ, ਦੁੱਧ ਪੰਦਰਾਂ ਕਿਲੋ ਹੋਊਗਾ, ਚੌਦਾਂ ਕਿਲੋ ਦੀ ਗਰੰਟੀ ਆ ਗਾਂ ਦੀ।
ਅੱਛਾ ਜੀ, ਪੰਜਾਂ ਛੇਆਂ ਦਿਨਾਂ ਦੀ ਸੂਈ,
ਹਾਂਜੀ,
ਆਵੇ ਨਾੜੂ ਨਾਲ
ਠੀਕ ਆ ਜੀ।
ਨਾਲੋਂ ਨਾਲ ਜੇ ਬੱਚੇ ਦਾ।
ਜੀ ਬੱਚੇ ਦਾ,
ਲਓ ਮਗਰ ਬੱਚਾ,
ਠੀਕ ਹੈ ਜੀ, ਚੌਦਾਂ ਕਿਲੋ ਠੰਡਾ ਕਰਕੇ ਦੋ। ਹਾਂਜੀ, ਵਛਾ
ਆਵੇ ਨਾੜੂ ਨਾਲ ਜੀ।
ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਦੇਖੋ
ਵਛਾ ਵਛਾ।
ਅੱਛਾ ਜੀ,
ਜੀ, ਠੀਕ ਆ ਜੀ, ਬੱਚਾ ਆ ਬਿਲਕੁਲ ਮਗਰ ਆ।
ਹਾਂਜੀ,
ਤੇ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਕਿੰਨਾ? ਪੰਦਰਾਂ।
ਚੌਦਾਂ ਕਿਲੋ ਸੰਧੂ ਸਾਹਿਬ ਠੰਡਾ ਵਾ, ਦੁੱਧ ਪੰਦਰਾਂ ਹੀ ਹੋਊਗਾ।
ਚੌਦਾਂ ਕਿਲੋ ਐ ਮਿਲਾ ਕੇ ਦੇ ਦਾਂਗੇ ਜੀ, ਦੁੱਧ ਪੰਦਰਾਂ ਕਿਲੋ
ਅੱਛਾ ਜੀ,
ਹਾਂ ਖੋਲ
ਹੀ ਹੋਊਗਾ।
ਲਓ ਜੀ ਚੌਦਾਂ ਕਿਲੋ ਦੋਸਤੋ ਬਿਲਕੁਲ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਜਿਹੜਾ ਕੋਈ ਆਨਲਾਈਨ ਕਰ ਰਿਹਾ, ਜਿਹੜਾ ਕੋਈ ਇੱਥੇ ਆਣ ਕੇ ਚੋਲੂਗਾ, ਬੇਸ਼ੱਕ ਤੁਸੀਂ ਪੰਦਰਾਂ ਕਿਲੋ ਵੀਰਾਂ ਦਾ ਵੀ ਚਵਾਈ ਕਰ ਲਿਓ, ਠੀਕ ਆ।
ਕੇ। ਬਿਲਕੁਲ ਬਿਲਕੁਲ ਸੰਧੂ ਸਾਹਿਬ, ਆਪਾਂ ਨੇ ਸੰਧੂ ਸਾਹਿਬ ਕਹਿੰਦੇ ਜਿਹਨੇ ਪੈਸੇ ਲਾਉਣੇ ਇੱਥੇ ਆ ਕੇ ਚਵਾਈ ਕਰੇ।
ਤੇ
ਹਾਂ
ਠੀਕ ਆ ਜੀ, ਕ੍ਰੋਸ ਬੈਡ, ਇਹ ਰਾਠੀ ਵਿੱਚ ਕਿਤੇ ਨਾ ਕਿਤੇ ਮਿਕਸਿੰਗ ਹੈ, ਰਾਠੀ ਰੂਠੀ ਦੀ ਆ ਗਈ ਹੈ ਨਾ।
ਹਾਂਜੀ, ਵੇਖ ਲਓ ਸੰਧੂ ਸਾਹਿਬ ਹੁਣ ਆਪਾਂ।
ਹਾਂ, ਲਓ ਵੀ ਦੋਸਤੋ, ਰਾਠੀ ਦੇ ਸਾਹੀਵਾਲ ਦਾ ਕੋਈ ਵੀਰ ਕ੍ਰੋਸ ਮੰਨ ਲਏ, ਠੀਕ ਆ।
ਬਾਕੀ ਐ ਠੰਡੀ ਧੀਰੀ ਸੰਧੂ ਸਾਹਿਬ, ਵੇਖੋ
ਹੂੰ
ਜਿਸ ਤਰ੍ਹਾਂ ਮਰਜ਼ੀ ਭਾਵੇਂ ਗਰਾਊਂਡ ਛੱਡ ਕੇ ਥੱਲੇ ਬੈਠਾ ਰਵੇ ਕੋਈ।
ਹੂੰ ਲਓ ਵੀ, ਠੀਕ ਆ। ਸੋ ਚੰਗੀ ਵੈੜ ਆ, ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ, ਬਿਨਾਂ ਵੰਗਾ ਰੱਸੀ ਨਿਆਣਾ ਪਾਏ ਵੀ ਕੋਈ ਵੀਰ ਚਵਾਈ ਕਰ ਸਕਦਾ। ਤੇ ਕਲਰ ਵੀ ਬਿਲਕੁਲ ਤੁਸੀਂ ਵੇਖ ਸਕਦੇ ਜੇ ਡਿਫਰੈਂਟ ਜਿਹਾ, ਠੀਕ ਆ।
ਹਾਂਜੀ,
ਤੇ ਬਾਕੀ ਥਣ ਚੱਡਾ ਪੂਰਾ ਨਿੱਗਰ ਆ, ਠੀਕ ਆ।
ਬਿਲਕੁਲ ਬਿਲਕੁਲ।
ਹਾਂ, ਨਿੱਗਰ ਲੇਵਾ ਜਿੰਨਾ ਵੀ ਹੈ।
ਜਵਾਬ ਸਮਾਮ ਸੰਧੂ ਸਾਹਿਬ ਬਹੁਤ ਐਂਡ ਇਹਦਾ।
ਹੂੰ
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ।
ਠੀਕ ਆ ਜੀ, ਛੱਡੋ, ਇਹਦਾ ਕੀ ਕਰਦੇ ਹੁਕਮ ਫਿਰ?
ਸੰਧੂ ਸਾਹਿਬ ਮੁੱਲ ਦੇ ਪੰਜਾਹ ਹਜ਼ਾਰ ਜੇ, ਅੜਤਾਲੀ ਹਜ਼ਾਰ ਦੀ ਵੈਟ ਦੇ ਦਿਆਂਗੇ।
ਹਾਂ, ਅੜਤਾਲੀ ਹਜ਼ਾਰ ਦੀ।
ਹਾਂ
ਪੰਤਾਲੀ ਦੀ ਦੇ ਦਾਂਗੇ ਸੰਧੂ ਸਾਹਿਬ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਸੁਣਿਆ ਨਹੀਂ ਜੀ, ਪੰਤਾਲੀ ਦੀ।
ਹਾਂ,
ਹਾਂਜੀ,
ਠੀਕ ਹੈ ਜੀ, ਉਹ ਧੰਨ ਧੰਨ ਕਰਾਤੀ ਗੁਰੂ ਹੈ।
ਮੈਂ ਨਾ ਸੰਧੂ ਸਾਹਿਬ ਹੁਣ ਤੇ ਐਂਡ ਹੀ ਕਰਤਾ ਜੀ ਅੱਜ।
ਹਾਂ
ਹਾਲੇ ਵੀ ਵੀਰ ਮੇਰਾ ਭਰਾ ਕਹੀ ਨਾ ਪਤਾ ਕਰਦੇ ਆ, ਜਦੋਂ ਫਿਕਸ ਜੇ ਪ੍ਰਾਈਜ਼ ਰੱਖ ਕੇ
ਆਹ ਸੰਧੂ ਸਾਹਿਬ ਬੱਚਾ ਵਿਖਾ ਦਿਓ ਜਿਹੜੀ ਐਂਡ ਤੇ ਮੈਂ ਆਪਣੀ
ਹਾਂਜੀ,
ਐਂਡ ਤੇ ਮੈਂ ਜਿਹੜੀ ਨਾ ਉਹਦਾ ਪਤਾ ਕੀ ਕਰਦੇ ਸੰਧੂ
ਇਹਦੀ ਆਹ
ਹਾਂ
ਸਾਹਿਬ, ਫਿਰ ਮਤਲਬ ਮੁੱਲ ਤੋੜਨਾ ਸ਼ੁਰੂ ਕਰ ਦਿੰਦੇ ਆ ਤੇ
ਆਹ ਵੇਖੋ ਨਾੜੀ ਨਾਲ ਝੋਟੀ,
ਹੂੰ ਹੂੰ
ਇੰਨਾ ਡਿਫਰੈਂਸ ਨਹੀਂ ਰੱਖ ਕੇ ਪਾਈਦਾ। ਜੇ ਪਹਿਲਾਂ ਮੰਨ ਲਓ ਹੁਣ ਗਾਂ ਦਾ ਪੈਂਹਠ ਮੰਗੀ ਜਾਈਏ ਤੇ ਮੁੜ ਕੇ ਪੰਤਾਲੀ ਕਹਿਣਾ, ਤੇ ਫਿਰ ਉਹ ਮਜ਼ਾ ਜਿਹਾ ਨਹੀਂ ਆਉਂਦਾ ਸੰਧੂ ਸਾਹਿਬ।
ਬਿਲਕੁਲ ਬਿਲਕੁਲ
ਝੋਟੀ ਦਾ ਬੱਚਾ
ਹਾਂਜੀ
ਬਿਲਕੁਲ।
ਵਿਖਾ ਦਈਏ।
ਤੇ ਇਹ ਇਹ ਜਿਹੜੀ ਅਖੀਰਲੀ ਮੱਝ ਦਿਖਾਈ ਉਹਦਾ ਉਹਦੀ ਕੱਟੀ ਆ,
ਉਹ ਬੱਚਾ ਜੀ, ਆਹ ਝੋਟੀ ਦਾ ਬੱਚਾ
ਹਾਂਜੀ ਹਾਂਜੀ
ਠੀਕ ਆ,
ਆ,
ਝੋਟੀ ਦਾ ਬੱਚਾ ਵਿਖਾ ਦਿਓ ਸੰਧੂ ਸਾਹਿਬ।
ਇਹ ਕੱਟੀ ਆ। ਤੇ ਜਿਹੜਾ ਆਪਾਂ ਬਿਲਕੁਲ ਨੀਲੀ ਰਾਵੀ ਦਾ ਕੱਟਾ ਵਿਖਾਤਾ ਸੀਗਾ ਮਗਰ ਦੂਜੇ ਤੀਜੇ ਨੰਬਰ ਤੇ ਜਿਹੜੀ ਮੱਝ ਸੀਗੀ,
ਦੂਜੇ ਨੰਬਰ ਵਾਲੀ ਦਾ ਕੱਟ।
ਹਾਂਜੀ, ਉਹ ਨੀਲੀ ਵਾਲੀ ਦਾ ਬੱਚਾ ਤੇ ਨੀਲੀ ਦਾ ਬੱਚਾ ਵਿਖਾਤਾ ਜਾਂ ਉਹ ਕੱਟੀ ਆ ਉਹਦੀ ਜੇ ਪਹਿਲਣ ਝੋਟੀ ਦੀ।
ਆਹ ਝੋਟੀ ਜੀ ਪਹਿਲਾਂ ਦੀ ਜੀ।
ਹਾਂ ਹਾਂ ਇਹ ਕੱਟੀ ਆ
ਹਾਂਜੀ, ਆਹ ਪਹਿਲਾਂ।
ਹਾਂਜੀ ਹਾਂਜੀ ਇਹ ਕੱਟੀਆਂ
ਪਹਿਲਣ ਦੀ।
ਹਾਂਜੀ
ਤਿੰਨਾਂ ਮਈਆਂ ਥੱਲੇ ਕੱਟੀਆਂ ਦੇ, ਇਹਦੇ ਥੱਲੇ ਕੱਟਾ ਜੀ, ਇੱਕ ਮੈਂ ਗੱਭਣ ਆ।
ਇੱਕ ਥਰੇ ਮੇਲ ਕਾ ਮੇਲ ਕਾਫ ਆ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਦੋ ਬਾਕੀ ਤਿੰਨਾਂ ਥੱਲੇ ਜਿਹੜੀਆਂ ਕੱਟੀਆਂ ਨੇ।
ਹਾਂਜੀ ਹਾਂਜੀ
ਲਓ ਜੀ, ਤਿੰਨਾਂ ਮੱਝਾਂ ਝੋਟੀਆਂ ਦੇ ਥੱਲੇ ਬੱਚੇ ਆ, ਕੱਟੀਆਂ ਨੇ, ਕੋਈ ਵੀਰ ਕਨਫਿਊਜ਼ ਨਾ ਹੋਇਓ, ਠੀਕ ਆ।
ਬਿਲਕੁਲ ਬਿਲਕੁਲ। ਬਾਕੀ ਵੀਰ ਭਰਾ ਮੇਰੇ ਜਿਹੜੇ ਭੈਣਾਂ ਵੇਂਦੇ ਆ ਵਾ, ਭਰਾ ਵੀ ਆਪਣੇ ਵੇਂਦੇ ਆ, ਪੂਰੀ ਤਰ੍ਹਾਂ ਐਂ ਚੰਗੀ ਤਰ੍ਹਾਂ ਵੀਡੀਓ ਵੇਖ ਕੇ ਫੇਰ ਫੋਨ ਕਰਿਆ ਕਰਨ।
ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਰੇਟ ਪੜਤਾ ਬੜਾ ਜਾਇਜ਼ ਫਿਰ ਰਿਹਾ ਅੱਜ ਹਰ
ਬਿਲਕੁਲ ਬਿਲਕੁਲ।
ਅੱਜ ਸੰਧੂ ਸਾਹਿਬ ਅਸੀਂ ਭਾਣਾ ਹੀ ਆਪਾਂ, ਤੁਹਾਨੂੰ ਪਤਾ ਅੱਗੇ ਭਾਣਾ ਹੀ ਆਪਣਾ ਹੁੰਦਾ ਵਾ ਕੰਮ।
ਵਾਰ ਹੀ। ਹਾਂ ਲਓ ਵੀ ਦੋਸਤੋ, ਫੜ ਲਓ ਫੜ ਲਓ ਹੋ ਜਾਣੀ ਚਾਹੀਦੀ ਆ, ਠੀਕ ਆ ਜੀ।
ਹਾਂਜੀ
ਰੇਟ ਬਿਲਕੁਲ ਜਾਇਜ਼ ਆ ਤੇ ਬਾਕੀ ਆਣ ਕੇ ਆਪਦੀ ਤਸੱਲੀ ਕਰੋ, ਨਿਰਖ ਪਰਖ ਕਰੋ।
ਨੰਬਰ ਨੰਬਰ
ਸਾਰੇ ਪਸ਼ੂ ਬਿਲਕੁਲ ਤਾਜ਼ੇ ਸੋਏ ਸਵਾਏ ਆ, ਥੋੜ੍ਹੇ ਥੋੜ੍ਹੇ ਦਿਨਾਂ ਦੇ ਵਿੱਚ ਆ।
ਨੰਬਰ
ਹਾਂਜੀ
ਤੇ ਨੰਬਰ ਰਾਜਵੀਰ ਬੋਲੋ ਵੀਰ।
ਹਾਂਜੀ ਬੋਲਦੇ।
ਨੰਬਰ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ।
ਹਾਂਜੀ ਹਾਂਜੀ ਠੀਕ ਆ ਜੀ। ਸੋ ਦੋਸਤੋ ਇਹ ਨੰਬਰ ਜਿਹੜੇ ਆ ਵੀਰ ਸੋਨੇ ਉਹਨਾਂ ਦੇ, ਬਿਲਕੁਲ ਰਾਜਵੀਰ ਹੁਣਾਂ ਦੇ, ਬਿਲਕੁਲ ਆਪਾਂ ਸਕਰੀਨ ਦੇ ਉੱਤੇ ਚੱਲਦੇ ਕਰ ਦਾਂਗੇ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।